ਚੈੱਕ ਫੇਸਬੁੱਕ ਦੀ ਚੈੱਕ ਕਰ ਲਓ, ਕੁਆਲਿਟੀ ਚੈੱਕ ਕਰ ਲਓ। ਬਾਕੀ ਜੇ ਕੱਦ ਕਾਠ ਦੀ ਗੱਲ ਕਰਗੇ, ਵੇਲ ਦੀ ਗੱਲ ਕਰਗੇ, ਕੋਈ ਗੱਲ ਤਾਂ ਸਹੀ ਹੈ ਨਹੀਂ, ਮੈਂ ਕਿਹਾ ਕੋਈ ਕਮੀ ਹੈ ਨਹੀਂਗੀ। ਕੱਦ ਕਾਠ ਤੁਸੀਂ ਚੈੱਕ ਕਰ ਲਓ, ਫੁੱਲ ਟੌਪ ਦਾ ਕੱਦ ਆ, ਪਰਲੇ ਪਾਸੇ ਲੱਗਿਆ। ਤੇਰਾਂ ਤਰੀਕ ਹੈ ਤੇ ਬਾਈ ਨਾ ਝੋਟਾ ਲੈ ਕੇ ਆਇਆ ਮੋਹਰਾ ਨਸਲ ਦਾ। ਇੱਧਰ ਆਪਾਂ ਤੁਹਾਨੂੰ ਇੱਕ ਵਾਰੀ ਬੈਨਰ ਤੇ ਨਿਗਾਹ ਮਰਾ ਦਿੰਦੇ ਹਾਂ, ਬਾਕੀ ਗੱਲਬਾਤ ਵੀ ਬਾਈਆਂ ਨਾਲ ਕਰਾਵਾਂਗੇ ਤੁਹਾਡੀ। ਇੱਧਰ ਚੈੱਕ ਕਰ ਲਓ ਸੀ ਸਰਾਂ ਸਟੱਡ ਫਾਰਮ, ਨਿਗਾਹ ਮਾਰੋ ਸੀ, ਜੋਧਾ ਝੋਟਾ, ਐਮ ਉਨੱਤੀ ਦਾ ਬੱਚਾ, ਨੰਬਰ ਵੀ ਨੋਟ ਕਰ ਲਓ, ਪਿੰਡ ਤਲਵੰਡੀ ਭਾਈ।
ਆ ਗੱਲ ਕਰੀ ਉਹਨੂੰ ਆ ਵੀ ਇੰਟਰਵਿਊ ਦੇ ਆ।
ਬਾਕੀ ਪੂਰੀ ਜਾਣਕਾਰੀ ਆਪਾਂ ਵੀਰ ਤੋਂ ਲੈ ਕੇ ਦਿੰਨੇ ਆ। ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਬਾਈ ਆਪਣਾ ਨਾਂ ਦੱਸ ਦਿਓ ਪਹਿਲਾਂ।
ਮੇਰਾ ਨਾਮ ਜਗਮੀਤ ਸਿੰਘ ਹੈ ਜੀ।
ਠੀਕ ਹੈ ਜੀ।
ਹਾਂ, ਮੇਰਾ ਪਿੰਡ ਬੀਲੇ ਵਾਲਾ ਹੈ ਇਹ।
ਬਾਈ ਮੋਹਰਾ ਨਸਲ ਦਾ,
ਹਾਂਜੀ, ਮੋਹਰਾ ਨਸਲ ਦਾ ਐਮ ਉਨੱਤੀ ਦਾ ਹੈਗਾ ਜੀ ਇਹ।
ਐਮ ਉਨੱਤੀ ਦਾ ਬੱਚਾ, ਇਹਦਾ ਨਾਂ ਫਿਰ ਕੀ ਆ ਬਾਈ?
ਹਾਂਜੀ ਹਾਂਜੀ। ਇਹਦਾ ਨਾਂ ਹੈਗਾ ਜੀ ਜੋਧਾ।
ਅੱਛਾ, ਜੋਧਾ, ਠੀਕ ਹੈ।
ਹੂੰ ਬਾਈ ਜੀ ਇਹ। ਹਾਂਜੀ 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 ਹਾਂਜੀ।
ਘਰ ਦੀ ਬਰੀਡ ਆ। ਜੇ ਆਪਾਂ ਮਾਂ ਦੇ ਦੁੱਧ ਦੇ ਰਿਕਾਰਡ ਦੀ ਗੱਲ ਕਰੀਏ ਬਾਈ,
ਮਾਂ ਦਾ ਦੁੱਧ ਇਹਦਾ ਜੀ ਬਾਈ ਪਲੱਸ ਸੀਗਾ ਜੀ।
ਬਾਈ ਪਲੱਸ ਸੀਗਾ, ਠੀਕ ਹੈ।
ਹਾਂਜੀ ਹਾਂਜੀ।
ਤੇ ਬੱਚੇ ਬੁੱਚੇ ਕਿਵੇਂ ਆ ਰਹੇ ਫਿਰ ਇਹਦੇ?
ਬੱਚੇ ਬਹੁਤ ਚੰਗੇ ਆ ਰਹੇ ਆ, ਸਾਡੇ ਘਰੇ ਵੀ ਹੈਗੇ ਆ ਜੀ, ਤੁਹਾਨੂੰ ਹੋਰ ਵੀ ਦਿਖਾ ਦਿਆਂਗੇ।
ਠੀਕ ਹੈ,
ਜੇ ਕਿਸੇ ਨੇ ਬੱਚੇ ਦੇਖਣੇ ਤਾਂ ਹੋਰ ਵੀ ਵਿਖਾ ਦਿਆਂਗੇ।
ਦੇਖਣੇ ਆ ਹੈਂ, ਠੀਕ ਹੈ।
ਹਾਂਜੀ ਹਾਂਜੀ।
ਤੇ ਇਹਦੀ ਉਮਰ ਕਿੰਨੀ ਹੋਊ ਬਾਈ ਫਿਰ?
ਇਹਦੀ ਉਮਰ ਸਾਢੇ ਚਾਰ ਸਾਲ ਆ ਜੀ।
ਸਾਢੇ ਚਾਰ ਸਾਲ, ਠੀਕ ਹੈ।
ਹਾਂਜੀ ਹਾਂਜੀ।
ਇੱਕ ਵਾਰੀ ਨਿਗਾਹ ਮਰਾ ਦੇਣਾ ਦੋਸਤੋ ਤੁਹਾਨੂੰ ਮੈਂ, ਕਰੋ ਚੈੱਕ ਫੇਸਬੁੱਕ ਦੀ ਚੈੱਕ ਕਰ ਲਓ, ਕੁਆਲਿਟੀ ਚੈੱਕ ਕਰ ਲਓ।
ਮਤਲਬ
ਬਾਕੀ ਜੇ ਕੱਦ ਕਾਠ ਦੀ ਗੱਲ ਕਰਗੇ, ਵੇਲ ਦੀ ਗੱਲ ਕਰਗੇ, ਕੋਈ ਗੱਲ ਤਾਂ ਸਹੀ ਹੈ ਨਹੀਂ, ਮੈਂ ਕਿਹਾ ਕੋਈ ਕਮੀ ਹੈ ਨਹੀਂਗੀ। ਕੱਦ ਕਾਠ ਤੁਸੀਂ ਚੈੱਕ ਕਰ ਲਓ, ਫੁੱਲ ਟੌਪ ਦਾ ਕੱਦ ਆ, ਪਰਲੇ ਪਾਸੇ ਘੋੜੀ ਖੜੀ ਆ, ਦਿਖਦੀ ਨਹੀਂ, ਦੇਖ ਲਓ ਤੁਸੀਂ ਆਪ ਹੀ। ਤੇ ਬਾਕੀ ਵੇਲ ਵੀ ਚੰਗੀ ਆ।
ਘੋੜਾ ਜੀ।
ਇੱਧਰ ਚੈੱਕ ਕਰ ਲਓ, ਮਗਰੋਂ ਆਪਾਂ ਤੁਹਾਨੂੰ ਦਿਖਾਉਣੇ ਆ, ਮਾਰ ਲਓ ਨਿਗਾਹ ਕਰਾਂ, ਕਰੋ ਚੈੱਕ, ਨਾੜਾਂ ਨੂੜਾਂ ਚੈੱਕ ਕਰ ਲਓ, ਪੂਰੀ ਬਰੀਕ ਚਮੜੀ ਦਾ।
ਕਰ ਲਾ ਗੱਲ।
ਤੇ ਬਾਈ ਫਿਰ ਇਹਦੀ ਕ੍ਰੋਸਿੰਗ ਕੀ ਰੱਖੀ ਆ?
ਕ੍ਰੋਸਿੰਗ ਯਾਰ ਭਰਾਵਾਂ ਨਾਲ ਕੋਈ ਗੱਲ ਨਹੀਂ ਕਿ ਜਿਵੇਂ ਕਰਨਗੇ। ਅ- ਅੱਗੇ ਅਸੀਂ ਨਾ ਇਹਦੇ ਸੀਮਨ ਤਿਆਰ ਕਰਨਾ ਜੀ ਇਹਦਾ।
ਠੀਕ ਹੈ, ਸੀਮਨ ਤਿਆਰ ਕਰਨੇ ਆ,
ਹਾਂ, ਕਿਸੇ ਚੰਗੇ ਭਰਾ ਨਾਲ ਰਾਇ ਕਰਕੇ ਨਾ ਜੀ ਇਹਦਾ ਸੀਮਨ ਦਾ ਕਰ ਰਹੇ ਆ, ਸੋਚ ਰਹੇ ਆ।
ਠੀਕ ਹੈ ਜੀ। ਅੱਛਾ, ਹੁਣ ਡਾਇਰੈਕਟ ਕ੍ਰੋਸਿੰਗ ਹੀ ਆ?
ਤੇ ਹਾਂ, ਡਾਇਰੈਕਟ ਕ੍ਰੋਸਿੰਗ ਹੈ ਜੀ।
ਹਾਂਜੀ, ਸੀਮਨ ਤਿਆਰ ਕਰੇ ਨਹੀਂ ਆਪਾਂ ਨਾ, ਠੀਕ ਹੈ।
ਨਹੀਂ ਜੀ। ਹਾਂਜੀ।
ਲੈ ਕੋਈ ਵੀ ਵੀਰ ਹਨਾ ਸੀਮਨ ਤਿਆਰ, ਜਿਵੇਂ ਆਪਾਂ ਨੂੰ ਹਜੇ ਬਾਹਲੀ ਜਿਵੇਂ ਕਹਿ ਦਈਏ।
ਵੈਸੇ ਤਾਂ ਵੀਰੇ ਅਸੀਂ ਨਾ ਦੋ ਹਜ਼ਾਰ ਰੁਪਈਆ ਨਾਰਮਲ ਫੀਸ ਰੱਖੀ ਆ।
ਅੱਛਾ, ਦੋ ਹਜ਼ਾਰ ਰੁਪਈਆ
ਹਾਂ, ਵੀ ਜੇ ਕੋਈ ਬਾਹਰੋਂ ਸੱਜਣ ਆਉਂਦਾ ਤਾਂ ਕੋਈ ਗੱਲ ਨਹੀਂ, ਆਪਾਂ ਯਾਰ ਫੀਸ ਨਾਲ ਨਹੀਂ, ਆਪਾਂ ਬਰੀਡ ਤਿਆਰ ਕਰਨੀ ਚੰਗੀ।
ਫੀਸ ਨਾਲ ਨਹੀਂ ਆਪਾਂ ਵੀ ਮੰਨ ਲਓ ਮੰਨ ਲਓ ਸੇਵਾ ਹੀ ਆਪਾਂ ਸਮਝ ਸਕਦੇ ਹਾਂ, ਹੁਣ ਹਜ਼ਾਰ ਦੋ ਹਜ਼ਾਰ ਨਾਲ ਬਈ ਹੁੰਦਾ ਕੁਛ ਨਹੀਂ, ਠੀਕ ਹੈ।
ਹਾਂ ਹਾਂਜੀ ਹਾਂਜੀ ਹਾਂਜੀ। ਨਹੀਂ ਹੁੰਦਾ ਜੀ। ਹਾਂਜੀ ਹਾਂਜੀ ਹਾਂਜੀ।
ਜੇ ਕਿਸੇ ਦੇ ਮੰਨ ਲਓ ਡਾਇਰੈਕਟ ਕ੍ਰੋਸਿੰਗ ਹੋ ਗਈ, ਉਹਦੇ ਬੱਚੇ ਸੋਹਣੇ ਆ ਗਏ, ਉਹਦੀ ਕੀਮਤ ਆ, ਠੀਕ ਹੈ।
ਹਾਂਜੀ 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 ਹਾਂਜੀ
ਉਹ ਆਪ ਆਮ ਕੱਟੀ ਪਾਲਦਾ ਅਗਲਾ, ਕੱਟਾ ਪਾਲਦਾ, ਉਹਦੀ ਕੀਮਤ ਨਾਲੋਂ ਜੇ ਬਰੀਡਡ ਪਾਲੂਗਾ ਮੰਨ ਲਓ, ਉਹਦੀ ਕੀਮਤ ਫੁੱਲ ਆ ਬਾਈ, ਠੀਕ ਹੈ ਨਾ।
ਹਾਂਜੀ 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 ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ ਜੀ।
ਰੇਟ ਦੀ ਵੀ ਜਦੋਂ ਅਗਲਾ ਵੱਧਦਾ, ਸੂਣ ਵਾਲਾ ਪਸ਼ੂ ਵੇਚਦਾ, ਆਪੇ ਕੀਮਤ ਨਾਲ ਵਿਕਦਾ। ਠੀਕ,
ਆਪਣੇ ਕੋਲ ਇਹਦੀਆਂ ਕੱਟੀਆਂ ਵੀ ਚਾਰ ਖੜੀਆਂ,
ਹਾਂਜੀ ਹਾਂਜੀ ਹਾਂਜੀ
ਅੱਛਾ,
ਉਹ ਵੀ ਆਉਣ ਵਾਲੇ ਸਮੇਂ 'ਚ ਆਪਾਂ ਦਿਖਾਵਾਂਗੇ ਤੁਹਾਨੂੰ।
ਠੀਕ ਹੈ, ਠੀਕ ਹੈ।
ਹਾਂਜੀ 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 ਹਾਂਜੀ
ਇੱਥੇ ਆਪਾਂ ਇਕੱਲਾ ਝੋਟੇ ਲੈ ਕੇ ਆਏ ਫਿਰ ਇਹ?
ਹਾਂ, ਇੱਥੇ ਆਪਾਂ ਕੱਲਾ ਝੋਟਾ ਹੀ ਲੈ ਗਏ।
ਹਾਂਜੀ। ਬਾਕੀ ਇਹ ਹਰਿਆਣੇ ਤੋਂ ਸੱਜਣ ਸੀਗੇ ਆਏ ਸਾਡੇ ਕੋਲੇ, ਬਹੁਤ ਚੰਗੀ ਕੀਮਤ ਲਗਾਈ ਉਹਨਾਂ ਨੇ, ਪਰ ਅਸੀਂ ਇਹਨੂੰ ਸੇਲ ਕਰਨ ਦਾ ਸੋਚਿਆ ਨਹੀਂ ਬਈ।
ਠੀਕ ਹੈ, ਠੀਕ ਠੀਕ ਹੈ ਜੀ। ਅੱਛਾ, ਸੋਚਿਆ ਨਹੀਂ ਸੇਲ ਕਰਨ ਦਾ, ਠੀਕ ਹੈ।
ਹਾਂਜੀ ਹਾਂਜੀ ਹਾਂਜੀ
ਸੋਚਣਾ ਵੀ ਕਿਉਂ ਬਈ, ਏਡਾ ਸ਼ੌਕੀਨ ਕੱਟਾ ਮੈਨੂੰ ਮਿਲਦਾ ਨਹੀਂ ਹਨਾ।
ਹਾਂਜੀ ਹਾਂਜੀ ਹਾਂਜੀ
ਆਪਾਂ ਜੇ ਕਹਿ ਦਈਏ ਏਡੇ ਕੱਦ ਕਾਠ ਵਾਲਾ, ਕੱਦ ਕਾਠ ਵਾਲੇ ਤਾਂ ਕੋਈ ਤਾਂ ਸਹੀ ਹੈ ਨਹੀਂ ਮੈਂ ਕਿਹਾ।
ਹਾਂਜੀ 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 ਹਾਂਜੀ।
ਤੇ ਬਾਈ ਨੰਬਰ ਬੋਲ ਦਿਓ ਆਪਣਾ।
ਬੋਲੀ।
ਅਠਾਨਵੇਂ ਇੱਕ ਸੰਤਾਲੀ ਜੀ, ਛਿਆਨਵੇਂ ਸੱਤ ਸੌ ਸੱਤ।
ਠੀਕ ਹੈ ਜੀ, ਠੀਕ। ਪਰ ਬਾਈ ਦਾ ਨੋਟ ਕਰ ਲਓ ਤੁਸੀਂ, ਬਾਕੀ ਆਪਾਂ ਨਾ ਸਕਰੀਨ ਤੇ ਨੰਬਰ ਲਾ ਦਾਂਗੇ। ਕਿਸੇ ਭਰਾ ਨੇ ਮੰਨ ਲਓ ਡਾਇਰੈਕਟ ਕ੍ਰਾਸਿੰਗ ਕਰਾਉਣੀ ਹੈ ਹਨਾ, ਤੇ ਬਾਈ ਨਾਲ ਤੁਸੀਂ ਫੋਨ ਤੇ ਕੰਟੈਕਟ ਕਰ ਸਕਦੇ ਹੋ। ਬਾਕੀ ਇੱਕ ਵਾਰੀ ਹੋਰ ਵੇਖ ਲਓ ਤੁਸੀਂ, ਕੱਦ ਕਾਠ ਦੀ ਗੱਲ ਕਰੀਏ, ਫੁੱਲ ਟੌਪ ਦਾ ਕੱਦ ਕਾਠ ਹੈ ਬਾਈ। ਪਹਿਲਾ ਮੇਲਾ ਹੀ ਲੈ ਕੇ ਆਏ ਫਿਰ ਹੈਂ?
ਹਾਂਜੀ, ਪਹਿਲਾ ਪਹਿਲਾ ਜੀ।
ਪਹਿਲਾਂ ਵੀ ਕਿਤੇ ਜਾਂਦੇ ਰਹੇ ਮੇਲੇ ਮੁੱਲੇ ਦੇ ਕਿ ਨਹੀਂ?
ਇਹ ਨਾ ਜੀ ਪ- ਪਿਛਲੇ ਸਾਲ ਇੱਥੇ ਝੋਟੇ ਆਏ ਸੀਗੇ ਤੇ ਇਹ ਕਹਿੰਦੇ ਵੀ ਸਾਡਾ ਯਾਰ ਝੋਟਾ ਤਾਂ ਇਹਨਾਂ ਝੋਟਿਆਂ ਨਾਲੋਂ ਬਹੁਤ ਚੰਗਾ, ਤੇ ਆਪਾਂ ਕਿਉਂ ਨਾ ਅਗਲੇ ਵਾਰੀ ਆਪਾਂ ਝੋਟਾ ਲਿਆਈਏ ਜੀ।
ਠੀਕ ਹੈ ਜੀ। ਅੱਛਾ ਬਈ ਮੰਨ ਹਾਂ ਵੀ ਆਪਾਂ ਪਤਾ ਹੀ ਨਹੀਂ ਲੱਗਦਾ ਵੀ ਘਰੇ ਕਿਸੇ ਦੇ ਕਿੰਨੇ ਮ- ਦੁੱਧ ਵਾਲੀਆਂ ਖੜੀਆਂ ਝੋਟੀਆਂ ਦੇ,
ਹਾਂਜੀ ਹਾਂਜੀ। ਬਾ- ਬਾਕੀ ਬਾਈ ਜੇ ਕਿਸੇ ਨੂੰ ਕਹੀਏ ਵੀ ਸਾਡਾ ਝੋਟਾ ਚੰਗਾ, ਉਹ ਐ ਵੇਖੇ ਬਿਨਾ ਪਤਾ ਨਹੀਂ ਲੱਗਦਾ ਜੀ।
ਵੇਖੇ ਬਿਨਾ ਪਤਾ ਨਹੀਂ ਲੱਗਦਾ। ਹੁਣ ਮੰਨ ਲਓ ਇੱਥੇ ਆਏ ਆ, ਵੇਖਿਆ ਪਤਾ ਤਾਂ ਲੱਗਦਾ ਨਾ ਹੁਣ ਸਾਰੇ ਕਿੰਨੇ ਆਉਣਗੇ, ਕੱਲ ਨੂੰ ਵੀ ਆਉਣਗੇ ਹਨਾ।
ਹਾਂਜੀ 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 ਬਿਲਕੁਲ।
ਕਿੰਨੇ ਦਿਨਾਂ ਬਈ ਇੱਥੇ ਫਿਰ ਆਪਾਂ?
ਆਪਾਂ ਬਾਈ ਜੀ ਪੰਦਰਾਂ ਤਰੀਕ ਤੱਕ ਝੋਟਾ ਹੈਗਾ, ਬਾਕੀ ਜਾਨਵਰ ਅਠਾਰਾਂ ਤੱਕ ਜਿੰਨੇ ਦਿਨ ਮੰਡੀ ਚੱਲੂਗੀ ਇੱਥੇ ਹੀ ਆ ਜੀ।
ਠੀਕ ਹੈ, ਇੱਥੇ ਹੀ ਆ। ਹੋਰ ਕੀ ਲੈ ਕੇ ਆਏ ਆ ਬਈ ਆਪਾਂ ਫਿਰ?
ਹਾਂਜੀ ਹਾਂਜੀ। ਆਪਣੇ ਘੋੜੇ ਹੈਗੇ ਜੀ ਦੋ, ਪਰਾਂ ਘੋੜੀਆਂ ਜੀ, ਇੱਕ ਵਛੇਰਾ ਜੀ ਪਰਾਂ।
ਠੀਕ ਹੈ। ਅੱਛਾ, ਘੋੜੀਆਂ ਬਸ਼ੇਰਾ ਵੀ ਹੈ।
ਹਾਂਜੀ, ਬਾਕੀ ਜਾਨਵਰ ਅਜੇ ਲੈ ਕੇ ਆਉਣੇ ਜੀ ਅਸੀਂ।
ਠੀਕ ਹੈ, ਬਾਕੀ ਲੈ ਕੇ ਆਉਣੇ ਹੈ।
ਹਾਂਜੀ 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 ਜੀ।
ਠੀਕ
ਇਹਦਾ ਤਲਵੰਡੀ ਭਾਈ ਆ ਜੀ, ਮੇਨ ਫਾਟਕਾਂ ਤੋਂ ਚੋਟੀਆਂ ਨੂੰ ਰੋਡ ਜਾਂਦੀ ਹੈ ਜੀ। ਜਦੋਂ ਆਪਾਂ ਅੰਮ੍ਰਿਤਸਰ ਨੂੰ ਜਾਂਦੇ ਹਾਂ ਨੇ, ਸੱਜੇ ਹੱਥ ਰੋਡ ਮੁੜਦੀ ਬਿਲਕੁਲ ਫਾਟਕਾਂ ਦੇ ਨਾਲ, ਤੇ ਸਰਾਂ ਅ, ਹੈਗਾ ਜੀ ਆਪਣਾ ਮਾਰ।
ਠੀਕ ਹੈ ਜੀ। ਠੀਕ ਹੈ, ਸਰਾਂ ਸਟੱਡ ਫਾਰਮ।
ਹਾਂਜੀ, ਸਰਾਂ ਸਟੱਡ ਫਾਰਮ ਹੈਗਾ ਜੀ।
ਠੀਕ ਹੈ, ਬਾਕੀ ਕੋਈ ਫੋਨ ਵੀ ਕਰ ਸਕਦਾ ਸੱਜਣ ਭਰਾ ਹਨਾ।
ਹਾਂਜੀ ਹਾਂਜੀ, ਬਿਲਕੁਲ ਫੋਨ ਕਰ ਸਕਦਾ ਜੀ।
ਜ਼ਿਲ੍ਹਾ ਫਿਰੋਜ਼ਪੁਰ ਆ ਜੀ।
ਠੀਕ ਹੈ, ਜ਼ਿਲ੍ਹਾ ਫਿਰੋਜ਼ਪੁਰ ਆ।
ਹਾਂਜੀ,
ਠੀਕ ਹੈ, ਠੀਕ ਹੈ ਬਾਈ ਜੀ, ਧੰਨਵਾਦ ਜੀ।
ਧੰਨਵਾਦ ਜੀ, ਬਹੁਤ ਮਿਹਰਬਾਨੀ ਜੀ।